10 ਸਾਲ ਅਕਾਲੀ ਕਰ ਗਏ, ਉਹਨਾਂ ਨੇ ਨਹੀਂ ਕੋਈ ਕੀਤਾ। ਮਗਰਲੇ 5 ਸਾਲ ਉਹ ਕਰ ਗਏ ਕਾਂਗਰਸ, ਉਹਨਾਂ ਨੇ ਕਿਸੇ 19 ਦਿੱਤਾ ਗਾ। ਪਿਛਲੀ ਵਾਰ ਨਵੀਂ ਪਾਰਟੀ ਤਾਂ ਹੀ ਲਿਆਂਦੀ ਸੀ ਵੀ ਕੁਛ ਨਾ ਕੁਛ ਕਰੂ, ਤੇ ਵੀ ਨਾ ਕਿਸਾਨਾਂ ਨਾਲ ਕੋਈ ਉਹਨਾਂ ਨੇ ਅਜੇ ਹਮਦਰਦੀ ਕੋਈ ਕੀਤੀ ਹੈ। ਧੋਖਾ ਜਾਂ ਧੱਕਾ ਕਰਨਾ ਉਹਨਾਂ ਨੂੰ ਪਤਾ ਹੋਊਗਾ ਵੀ ਕੀ ਕਰ ਰਹੇ ਆ। ਉਹ ਕਿਸਾਨਾਂ ਨਾਲ ਜਾ ਕੇ ਪੁੱਛੋ ਜਿਨ੍ਹਾਂ ਤੇ ਡਾਂਗਾਂ ਵਰੀਆਂ, ਜਿਨ੍ਹਾਂ ਤੇ ਸਾਰਾ ਕੁਝ ਅਸਤੱਦ ਹੋਇਆ। ਨਾ ਉਹਨਾਂ ਗਰੀਬਾਂ ਵਾਸਤੇ ਕੋਈ ਕੀਤਾ ਤੇ ਨਾ ਹੋਰ ਕਿਸੇ ਕਿਸਾਨਾਂ ਵਾਸਤੇ। ਦੇਖੋ, ਜਿਹੜੇ ਹਾਲਾਤਾਂ ਨਾਲ ਆਮ ਪਾਰਟੀ ਲਿਆਂਦੀ ਸੀ, ਪਰ ਉਹਨਾਂ ਨੇ ਉਹ ਕੋਈ ਰੰਗ ਨਹੀਂ ਦਿਖਾਇਆ। ਕਿਸਾਨਾਂ ਨੂੰ ਵੀ ਇਹ ਕੁਝ ਕੀਤਾ ਕਿਹੜਾ ਕਹਿ ਕੇ ਉਠਾ ਦਿੱਤਾ, ਮੁੜ ਕੇ ਉਹਨਾਂ ਦੀ ਕਿਸੇ ਨੇ ਬਾਤ ਨਹੀਂ ਸੁਣੀ। ਸਾਡੇ ਕੋਲੇ ਪਹੁੰਚੀ ਕੋਈ ਪਾਰਟੀ ਨਹੀਂ ਕੀਤੀ, ਸਪੋਰਟ ਕਿਹਦੀ ਕਰਾਂਗੇ?
ਬਾਬਾ ਜੀ, ਕਿਹੜੀ ਪਾਰਟੀ ਸਪੋਰਟ ਕਰ ਰਹੇ ਹੋ?
ਅਸੀਂ ਸਪੋਰਟ ਕਿਸੇ ਨੂੰ ਕਰ ਰਹੇ ਜੀ। ਇਹ ਸਪੋਰਟ ਤਾਂ ਇਹਦਾ ਮਤਲਬ ਇਹ ਹੈ ਵੀ ਜਦੋਂ ਵੀ ਕੋਈ ਪਾਰਟੀ ਬਦਲਦੀ ਹੈ, ਇਹ ਪਿਛਲੀ ਵਾਰ ਨਵੀਂ ਪਾਰਟੀ ਤਾਂ ਹੀ ਲਿਆਂਦੀ ਸੀ ਵੀ ਕੁਛ ਨਾ ਕੁਛ ਕਰੂ। ਨਾ ਉਹਨਾਂ ਗਰੀਬਾਂ ਵਾਸਤੇ ਕੋਈ ਕੀਤਾ ਤੇ ਨਾ ਹੋਰ ਕਿਸੇ ਕਿਸਾਨਾਂ ਵਾਸਤੇ। ਬਸ ਠੀਕ ਹੈ, ਤਾਂ ਵੀ ਨਾ ਉਹਨਾਂ ਨੇ ਮੁਲਾਜ਼ਮਾਂ ਨੂੰ ਕੁਝ ਦਿੱਤਾ, ਨਾ ਉਹਨਾਂ ਨੂੰ ਕਰੋ। ਹਾਂ ਹਾਂ ਹਾਂ, ਤੇ ਵੀ ਨਾ ਕਿਸਾਨਾਂ ਨਾਲ ਕੋਈ ਉਹਨਾਂ ਨੇ ਅਜੇ ਹਮਦਰਦੀ ਕੋਈ ਕੀਤੀ ਹੈ।
ਉਹ ਤਾਂ ਪੰਜਾਬ ਸਰਕਾਰ ਤਾਂ ਕਹਿੰਦੀ ਕਿ ਅਸੀਂ ਭਗਵੰਤ ਮਾਨ ਨਹੀਂ ਕਹਿੰਦੇ ਕਿਸਾਨਾਂ ਦੇ ਨਾਲ ਖੜੇ ਹਾਂ।
ਨੇ ਬਹੁਤ ਕੁਛ ਉਹ ਤਾਂ ਕਹੀ ਜਾਂਦੇ ਆ ਜੀ। ਉਹ ਕਿਸਾਨਾਂ ਨਾਲ ਜਾ ਕੇ ਪੁੱਛੋ ਜਿਨ੍ਹਾਂ ਤੇ ਡਾਂਗਾਂ ਵਰੀਆਂ, ਜਿਨ੍ਹਾਂ ਤੇ ਸਾਰਾ ਕੁਝ ਅਸਤੱਦ ਹੋਇਆ ਹੈ ਜੀ।
ਜੀ।
ਹਾਂ, ਬਾਰਡਰਾਂ ਤੇ ਰੁਲੀ ਜਾਂਦੇ ਬੈਠੇ।
ਮਤਲਬ ਕਿ ਸਰਕਾਰ ਧੱਕਾ ਕਰ ਰਹੀ ਹੈ ਜਾਂ ਧੋਖਾ ਕਰ ਰਹੀ ਹੈ?
ਤੇ ਇਹ ਹੁਣ ਦੇਖੋ, ਹੁਣ ਜੇ ਧੋਖਾ ਜਾਂ ਧੱਕਾ ਕਰਨਾ ਉਹਨਾਂ ਨੂੰ ਪਤਾ ਹੋਊਗਾ ਵੀ ਕੀ ਕਰ ਰਹੇ ਆ। ਜੇ ਧੋਖਾ ਨਹੀਂ ਤਾਂ ਹੋਰ ਕੀ ਹੈ? ਜੇ ਉਹਨਾਂ ਦੀ ਗੱਲ ਹੀ ਨਹੀਂ ਮੰਨ ਰਹੇ, ਨਾ ਕਿਸੇ ਗਰੀਬ ਦੀ ਮੰਨ ਰਹੇ ਆ, ਕੀ ਕਰੂਗੇ ਫਿਰ ਕੁਛ?
ਆਮ ਆਦਮੀ ਪਾਰਟੀ ਨੂੰ ਹਾਲਾਤ ਸਥਿਤੀ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਜਿਹੜੇ ਹਾਲਾਤਾਂ ਨਾਲ ਆਮ ਪਾਰਟੀ ਲਿਆਂਦੀ ਸੀ, ਪਰ ਉਹਨਾਂ ਨੇ ਉਹ ਕੋਈ ਰੰਗ ਨਹੀਂ ਦਿਖਾਇਆ ਗਾ। ਹਾਂਜੀ।
ਉਹ ਤਾਂ ਕਹਿੰਦੇ ਕਿ ਅਸੀਂ ਹੁਣ 13-0 ਤੇ ਜਿੱਤਾਂਗੇ।
ਪਰ ਹੋ ਸਕਦਾ ਵੀ ਉਹ ਜਿੱਤ ਜਾਣ, ਪਰ ਮੁਸ਼ਕਲ ਹੈ। ਹੁਣ ਸਾਰੀ ਜਿੰਨੀਆਂ ਪਾਰਟੀਆਂ ਉਹ ਕਹਿੰਦੀਆਂ ਅਸੀਂ 13-0 ਤੇ ਜਿੱਤਾਂਗੇ ਅਸੀਂ, ਉਹ ਦੂਜਾ ਕਹਿੰਦਾ ਅਸੀਂ 13-0 ਨਾਲ ਜਿੱਤਾਂਗੇ।
ਮਤਲਬ ਗੱਲਾਂ ਨੇ।
ਗੱਲਾਂ ਗੱਲਾਂ ਗੱਲਾਂ। ਅਕਸਰ ਤੇ ਸੀਟਾਂ ਤਾਂ 13 ਹੀ ਹੈ ਨਾ। 13 ਦੇ ਵਿੱਚੋਂ ਖੜੇ ਕਿੰਨੇ ਆ? ਕੋਈ ਇੱਕ, ਕੋਈ ਦੋ, ਕੋਈ ਤਿੰਨ ਲਿਜਾਣਗੇ ਕੋਈ ਨਾ ਕੋਈ ਤਾਂ। 13 ਤਾਂ ਤੈਨੂੰ ਜਾਣੀਆਂ ਨਹੀਂ ਕਿਸੇ ਨੂੰ ਵੀ।
ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਉਣੀ ਹੈ ਇਸ ਵਾਰ?
ਇਹਦੇ ਜੇ ਕੋਈ ਪਤਾ ਨਹੀਂ ਜੀ। ਹਾਂ, ਅਸੀਂ ਤਾਂ ਪੈਨਸ਼ਨੀਏ ਹਾਂ, ਅਸੀਂ ਤਾਂ ਪੈਨਸ਼ਨੀਆਂ ਦੀ ਸਾਡੀ ਕੋਈ ਗੱਲ ਸੁਣੂਗਾ, ਉਹੋ ਜਿਹੀ ਗੱਲ ਕਰਾਂਗੇ।
ਸਾਰੀਆਂ ਸਰਕਾਰਾਂ ਤੋਂ ਅੱਕ ਗਏ ਹੋ?
ਹਾਂਜੀ, ਸਾਰੀਆਂ ਇਕੱਤਰ।
ਕਿਉਂ ਇੰਨੇ ਕਿਉਂ?
10 ਸਾਲ ਅਕਾਲੀ ਕਰ ਗਏ, ਉਹਨਾਂ ਨੇ ਨਹੀਂ ਕੋਈ ਕੀਤਾ। ਮਗਰਲੇ 5 ਸਾਲ ਉਹ ਕਰ ਗਏ ਕਾਂਗਰਸ, ਉਹਨਾਂ ਨੇ ਕਿਸੇ 19 ਦਿੱਤਾ ਗਾ। ਅਖੀਰ ਅਟੈਕ ਹੋਇਆ ਮਨਪ੍ਰੀਤ ਬਾਦਲ ਨੂੰ ਕਿ ਉਹ ਖਜ਼ਾਨਾ ਮੰਤਰੀ ਸੀ, ਉਹ ਮੁਲਾਜ਼ਮਾਂ ਦੇ ਉਲਟ ਗਿਆ ਸਾਰੇ। ਹਾਂਜੀ।
ਮਤਲਬ ਕਿ ਸਰਕਾਰ ਜਦੋਂ ਬਣਦੀ ਹੈ ਉਦੋਂ ਹੀ ਵਾਅਦੇ ਕੀਤੇ।
ਹਾਂ, ਉਹਦੇ ਬਾਅਦ ਹੀ ਬਸ ਇਹਨਾਂ ਦੇ ਰਹਿ ਜਾਂਦੇ, ਬਾਅਦ ਹੀ ਰਹਿ ਜਾਂਦੇ।
ਕਿਸਾਨਾਂ ਦੀ ਵੀ ਗੱਲ ਕਰੀਏ ਤੁਸੀਂ?
ਹਾਂ ਹਾਂ, ਕਿਸਾਨਾਂ ਨੂੰ ਵੀ ਇਹ ਕੁਝ ਕੀਤਾ ਕਿਹੜਾ ਕਹਿ ਕੇ ਉਠਾ ਦਿੱਤਾ, ਮੁੜ ਕੇ ਉਹਨਾਂ ਦੀ ਕਿਸੇ ਨੇ ਬਾਤ ਨਹੀਂ ਸੁਣੀ।
ਹੰਸਰਾਜ ਹੰਸ ਨੇ ਧਮਕੀ ਦਿੱਤੀ, ਤੁਹਾਨੂੰ ਪਤਾ ਹੈ?
ਨਾ ਜੀ, ਉਹਨੇ
ਉਹ ਕਹਿੰਦੇ ਕਿ ਇਹਨਾਂ ਨੂੰ ਖੱਬੀ ਖਾਨਾ ਨੂੰ ਮੈਂ ਦੇਖੂੰਗਾ 2 ਤਰੀਕ ਤੋਂ ਬਾਅਦ।
ਹੋ ਸਕਦਾ 2 ਤਰੀਕ ਨੂੰ ਦੇਖ ਲਵੇ ਹੈ। ਅੱਗੇ ਜੇ ਉਹ ਹਿੰਦ ਦਾ ਦੂਜੀ ਤੋਂ ਸੈਂਟਰ ਸਰਕਾਰ ਤੋਂ ਨਹੀਂ ਡਰੇਗੇ ਕਿ ਭਗਵਾਨ ਇਹ ਕੀ ਹੰਸਰਾਜ ਕੀ ਕਰ ਲੂਗਾ, ਉਹ ਕੀ ਕਰੂਗਾ?
ਮਤਲਬ ਹੰਸਰਾਜ ਹੰਸ ਕੁਝ ਵੀ ਜੋ ਮਰਜ਼ੀ ਬੋਲੀ ਜਾਵੇ।
ਨਾ, ਬਸ ਜੋ ਉਹ ਗਾਣੇ ਗਾਈ ਜਾਊਗਾ, ਉਹ ਗਾ ਲੂਗਾ।
ਫਰੀਦਕੋਟ ਤੋਂ ਕਰਮਜੀਤ ਅਨਮੋਲ ਵੀ ਖੜੇ ਨੇ।
ਹਾਂਜੀ, ਖੜੇ।
ਸਪੋਰਟ ਨਹੀਂ ਕਰੋਗੇ?
ਅੱਜ ਨਹੀਂ, ਕੋਈ ਸਪੋਰਟ ਕਿਸੇ ਪਾਸੇ ਨਹੀਂ ਗੀ। ਅਜੇ ਸਾਡੇ ਕੋਲੇ ਪਹੁੰਚੀ ਕੋਈ ਪਾਰਟੀ ਨਹੀਂ ਗੀ ਤੇ ਸਪੋਰਟ ਕਿਹਦੀ ਕਰਾਂਗੇ? ਹਾਂ
ਜੀ।
ਸਿਰਫ ਸਾਡੀ ਪੰਛੀਆਂ ਦੀ ਮੀਟਿੰਗ ਹੋਈ ਹੈ, ਜਦੋਂ ਕੋਈ ਸਾਡਾ ਫੈਸਲਾ ਹੋਊਗਾ ਅਸੀਂ ਉਸ ਪਾਰਟੀ ਨੂੰ ਵੋਟ ਪਾਵਾਂਗੇ। ਹਾਂਜੀ, ਪੈਨਸ਼ਨਾਂ ਨੇ ਅਸੀਂ 3.5 ਲੱਖ ਬੰਦਾ ਆਹ ਤੇ ਅਸੀਂ ਸਾਰੀ ਕਾਰਵਾਈ ਕਰਕੇ ਵੇਖਾਂਗੇ ਵੀ ਕਿਹਨੂੰ ਵੋਟ ਪਾਉਣੀ।
ਭਗਵੰਤ ਮਾਨ ਦੀ ਸਰਕਾਰ ਕਹਿੰਦੀ ਕਿ ਅਸੀਂ ਤਾਂ ਸਾਰੇ ਲੀਡਰ ਕਹਿੰਦੇ ਕਿ ਅਸੀਂ ਸਾਰੇ ਜਿਹੜੇ ਵਾਅਦੇ ਕੀਤੇ ਸੀ ਉਹ ਤਾਂ ਅਸੀਂ ਪੂਰੇ ਕਰ ਰਹੇ ਹਾਂ।
ਨਾ ਜੀ, ਕੋਈ ਨਹੀਂ ਕੀਤਾ।
ਕੋਈ ਨਹੀਂ ਕੀਤਾ?
ਨਹੀਂ, ਕੋਈ ਨਹੀਂ ਕੀਤਾ। ਅਸੀਂ ਚੰਡੀਗੜ੍ਹ ਦੇ ਵਿੱਚ ਰੈਲੀ ਕੀਤੀ ਤੇ ਰੈਲੀ ਦੇ ਵਿੱਚ ਸਾਨੂੰ ਮੀਟਿੰਗ ਦੇਤੀ ਵੀ ਅੱਜ ਤੁਹਾਡੀ ਮੰਤਰੀ ਨਾਲ ਮੀਟਿੰਗ ਕਰਦੇ ਹਾਂ। ਅਸੀਂ ਉਸ ਤੋਂ ਬਾਅਦ ਮਾਰਚ ਕਰਨਾ ਸੀਗਾ ਤੇ ਬੰਦੇ ਸਾਡੇ ਵਿੱਚੋਂ ਲੀਡਰ ਬੁਲਾ ਕੇ ਲੈ ਗਏ ਉਹਨਾਂ ਨੂੰ। ਉੱਥੇ ਜਾ ਕੇ ਕਹਿੰਦੇ ਤੁਹਾਡੇ ਨਾਲ ਤਾਂ ਮੀਟਿੰਗ ਹੀ ਨਹੀਂ ਸੱਦੀ ਗਈ, ਅਸੀਂ ਤਾਂ ਤੁਹਾਡੇ ਨਾਲ ਕੀ ਕੀਤਾ।
ਕਿਹੜੀ ਮੀਟਿੰਗ ਸੀ?
ਉਹ ਪੈਨਸ਼ਨ ਹੀ ਜੀ।
ਅੱਛਾ ਅੱਛਾ।
ਹਾਂ, ਪੈਨਸ਼ਨ ਦੀ ਸੀ। ਬਹੁਤ ਵੱਡਾ ਇਕੱਠ ਹੋਇਆ ਵਾ ਸੀਗਾ ਚੰਡੀਗੜ੍ਹ 6 ਸੈਕਟਰ 'ਚ ਉੱਥੇ ਸੀ ਤੇ ਸਾਨੂੰ ਲੈ ਕੇ ਝਾਂਸਾ ਦੇ ਕੇ ਉੱਥੇ ਜਾ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਸਾਡੇ ਲੀਡਰਾਂ ਦੀ ਵੀ ਅਸੀਂ ਤੁਹਾਨੂੰ ਬੁਲਾਇਆ ਹੀ ਨਹੀਂ ਗਿਆ।
ਅੱਛਾ, ਤੁਹਾਨੂੰ ਲੀਡਰਾਂ ਨੇ ਕਹਿਤਾ ਜੀ?
ਹਾਂ, ਲੀਡਰ ਉਹ ਹੋਰ ਨਾ ਆ ਕੇ ਕਹਿ ਦਿੱਤਾ ਵੀ ਤੁਸੀਂ ਮੀਟਿੰਗ ਤੁਹਾਡੀ ਭਗਵੰਤ ਮਾਨ ਨਾਲ ਕਰਾਉਣੀ ਹੈ।
ਅੱਛਾ ਜੀ।
ਹਾਂ, ਉਹਨਾਂ ਨੇ ਸੁਣੀ ਨਹੀਂ ਗੱਲ, ਕਹਿੰਦੇ ਅਸੀਂ ਤਾਂ ਬੁਲਾਇਆ ਹੀ ਨਹੀਂ ਤੁਹਾਨੂੰ।
ਅਕਾਲੀ ਦਲ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ? ਅੱਜ ਪੰਜਾਬ ਬਚਾਓ ਯਾਤਰਾ ਵੀ ਕੱਢੀ ਜਾ ਰਹੀ ਹੈ।
ਨਹੀਂ, ਇਹਦਾ ਨਾ ਅਕਾਲੀਆਂ ਦਾ ਸਾਡਾ ਤਾਂ 15 2 10 ਸਾਲ ਦਾ ਸਾਡਾ ਡੀਏ ਨੱਪ ਕੇ ਬਹਿ ਗਈ।
ਕਿਵੇਂ?
ਸਾਨੂੰ ਡੀਏ ਮਿਲਦਾ ਹੁੰਦਾ 6 ਮਹੀਨੇ, ਉਹ ਸਾਡੇ ਨੱਪ ਕੇ ਬਹਿ ਗਈ, ਉਹਨਾਂ ਤਾਂ ਕੋਈ ਦਿੱਤਾ ਹੀ ਨਹੀਂ ਸਾਨੂੰ।